ਕਬੀਰ ਡਗਮਗ ਕਿਆ ਕਰਹਿ ਕਹਾ ਡੁਲਾਵਹਿ ਜੀਉ। ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਉ। ਕਬੀਰ ਕੰਚਨ ਕੇ ਕੁੰਡਲ ਬਨੇ ਊਪਰ ਲਾਲ ਜੜਾਉ। ਦੀਸਹਿ ਦਾਧੇ ਕਾਨ ਜਿਉ ਜਿਨ੍ਹ ਮਨਿ ਨਾਹੀ ਨਾਉ। ਕਬੀਰ ਐਸਾ ਏਕ ਆਧ ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਇ ਕੈ ਗੁਣ ਰਵੈ ਜਤ ਪੇਖਉ ਤਤ ਸੋਏ। ਨਿਰਭੈ ਹੋਇ ਕੈ ਗੁਣ ਰਵੈ ਜਤ ਪੇਖਉ ਤਤ ਸੋਏ।
ਪਰਮ ਸਨਮਾਨਯੋਗ ਗਰੀਬ ਨਿਵਾਜ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਰੂਪ ਗੁਰਮਤਿ ਗਿਆਨ ਬਖਸ਼ਣਹਾਰ ਦੀਨ ਦੁਨੀ ਦੇ ਪਾਤਸ਼ਾਹ ਸਰਬ ਕਲਾ ਸਮਰੱਥ ਸਤਿਗੁਰੂ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਜੇ ਹੋਏ ਦਰਬਾਰ ਅੰਦਰ ਅਦਬ ਸਹਿਤ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਸਾਹਿਬ ਜੀ ਦੀ ਅਪਾਰ ਕਿਰਪਾ ਹੋਈ ਰੋਜ਼ਾਨਾ ਦੀ ਤਰ੍ਹਾਂ ਸ਼ਾਮ ਦੇ ਦੀਵਾਨ ਅੰਦਰ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਵਿਖੇ ਜੁੜ ਮਿਲ ਕੇ ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਦੀਵਾਨ ਦੇ ਨਿਤਨੇਮ ਅਨੁਸਾਰ ਅਤੀ ਸਨਮਾਨਯੋਗ ਗੁਰੂ ਦਰਬਾਰ ਦੇ ਕੀਰਤਨੀਏ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਜਲੰਧਰ ਵਾਲੇ, ਤਿਨਾਂ ਸਨਮਾਨਯੋਗ ਗੁਰੂ ਪਿਆਰਿਆਂ ਦੇ ਜਥੇ ਪਾਸੋਂ ਆਪ ਜੀਆਂ ਨੇ ਗੁਰਬਾਣੀ ਦਾ ਲੜੀਵਾਰ ਕੀਰਤਨ ਸਰਵਣ ਕੀਤਾ ਹੈ। ਆਪ ਜੀ ਸੋਚਦੇ ਹੋਵੋਗੇ ਲੜੀਵਾਰ ਕੀਰਤਨ, ਲੜੀਵਾਰ ਪਾਠ ਤੇ ਸੁਣਿਆ, ਲੜੀਵਾਰ ਕਥਾ ਵੀ ਸੁਣੀ, ਲੜੀਵਾਰ ਕੀਰਤਨ। ਸੋ ਇਹ ਜਥੇ ਉੱਪਰ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਕੀਰਤਨ ਸ਼ੁਰੂ ਤੋਂ ਲੈ ਕੇ ਇਹਨਾਂ ਨੇ ਇੱਕ ਲੜੀ 'ਚ ਸ਼ੁਰੂ ਕੀਤਾ ਹੋਇਆ ਆਪਣੀ ਹਰ ਡਿਊਟੀ 'ਚ। ਜਿਵੇਂ ਹੁਣ ਗੌੜੀ ਰਾਗ ਦੇ ਸ਼ਬਦ ਪੜ੍ਹ ਰਹੇ ਸਨ, ਅੱਗੇ ਦੀ ਅੱਗੇ ਜਿੱਥੇ ਅੱਜ ਇਹਨਾਂ ਨੇ ਸਮਾਪਤੀ ਕੀਤੀ, ਕੱਲ੍ਹ ਸਵੇਰ ਦੀ ਡਿਊਟੀ 'ਚ ਉੱਥੋਂ ਹੀ ਅੱਗੇ ਸ਼ਬਦ ਆਰੰਭ ਕਰ ਦੇਣੇ ਹਨ। ਇੱਕ ਲੜੀ ਦੇ ਤਹਿਤ ਕੀਰਤਨ ਕਰ ਰਹੇ ਨੇ, ਜੋ ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਜਥੇ ਨੇ ਜਾਂ ਕਿਸੇ ਸਟੇਜ ਦੇ ਉੱਪਰ ਜਾਂ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਇੱਦਾਂ ਦਾ ਕਾਰਜ ਹੋਇਆ। ਸੋ ਸਤਿਗੁਰੂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਜਥੇ ਨੂੰ ਚੜ੍ਹਦੀ ਕਲਾ ਰਹਿਮਤ ਦੇਣ। ਹੁਣ ਸਮਾਂ ਹੈ ਵਿਚਾਰ ਲੜੀ ਦਾ। ਗੁਰਮਤਿ ਵਿਚਾਰ ਲੜੀ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਜੀ ਮਹਾਰਾਜ ਦੇ ਸ਼ਲੋਕ ਕੱਲ੍ਹ ਦੇ ਦੀਵਾਨ ਵਿੱਚ ਆਪਾਂ ਆਰੰਭ ਕੀਤੇ ਸਨ। ਪਹਿਲੇ ਦੋ ਸ਼ਲੋਕਾਂ ਦੀ ਆਪਾਂ ਵਿਚਾਰ ਕੀਤੀ ਸੀ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਪਾਂ ਜਾਣਿਆ ਸੀ ਕਿ ਪਰਮੇਸ਼ਰ ਦੇ ਨਾਲ ਜੁੜਨ ਦੇ ਲਈ ਜ਼ਰੂਰੀ ਨਹੀਂ ਹੈ ਕਿ ਸਾਨੂੰ ਕਿਸੇ ਮਣਕੇ, ਕਿਸੇ ਤਾਗੇ, ਕਿਸੇ ਮਾਲਾ ਜਾਂ ਕਿਸੇ ਹੋਰ ਆਸਣ ਦਾ ਸਹਾਰਾ ਲੈਣਾ ਪਵੇ। ਜਿੱਥੇ ਮਨ ਦਾ ਪਿਆਰ ਹੁੰਦਾ ਹੈ ਨਾ ਪਿਆਰਿਓ, ਉਹ ਤੇ ਸਾਡੀਆਂ ਯਾਦਾਂ ਸਾਡੀ ਸਿਮਰਤੀ ਦੇ ਅੰਦਰ ਜੁੜਿਆ ਹੁੰਦਾ, ਟਿਕਿਆ ਹੁੰਦਾ। ਖੁਸ਼ੀ ਹੋਵੇ ਅਸੀਂ ਦੌੜ ਕੇ ਆਪਣੇ ਅਤੀ ਪਿਆਰੇ ਕੋਲ ਜਾਂਦੇ ਹਾਂ ਦੱਸਣ ਦੇ ਲਈ। ਦੁੱਖ ਹੋਵੇ ਅਸੀਂ ਪੁਕਾਰ ਕਰਦੇ ਹਾਂ ਆਪਣੇ ਅਤੀ ਪਿਆਰੇ ਨੂੰ ਕਿ ਆਪਣਾ ਦੁੱਖ ਉਸ ਕੋਲ ਜਾ ਕੇ ਰੋਈਏ, ਉਹ ਸਾਡੀ ਸੁਣ ਲਏਗਾ। ਜਿੱਥੇ ਮਨ ਦਾ ਪਿਆਰ ਹੁੰਦਾ ਨਾ, ਉਸ ਪਿਆਰ ਨੂੰ ਪ੍ਰਗਟ ਕਰਨ ਦੇ ਲਈ ਮਣਕਿਆਂ ਦੀ, ਗਿਣਤੀਆਂ ਦੀ, ਤਾਗਿਆਂ ਦੀ, ਤਵੀਤਾਂ ਦੀ, ਸਾਧਨਾ ਦੀ ਲੋੜ ਨਹੀਂ ਹੁੰਦੀ ਪਿਆਰਿਓ। ਉਹ ਤੇ ਸੁਤੇ ਅੰਦਰੋਂ ਝਲਕ ਰਿਹਾ ਹੁੰਦਾ, ਉਹ ਤੇ ਸੁਤੇ ਅੰਦਰੋਂ ਪ੍ਰਗਟ ਹੋ ਰਿਹਾ ਹੁੰਦਾ। ਅਸੀਂ ਕਰਤੇ ਦੀ ਉਸ ਜੋਤ ਨਾਲ ਆਪਣੇ ਅੰਦਰ ਦਾ ਪਿਆਰ ਪਾਉਣਾ ਜਿਹੜੀ ਸਾਡੇ ਸਾਰਿਆਂ ਦੇ ਅੰਦਰ ਵਿਆਪਕ ਹੈ, ਜੀਵਨ ਰੂਪ ਹੋ ਕੇ ਰਮੀ ਹੋਈ ਹੈ। ਪਾਤਸ਼ਾਹ ਨੇ ਅਗਲਾ ਬਚਨ ਕੀਤਾ ਸੀ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ। ਦੁਨੀਆ ਜਾਤਾਂ ਪਾਤਾਂ ਵੇਖਦੀ ਪਿਆਰਿਓ, ਕਿਸੇ ਨੂੰ ਸਲਾਹਿਆ ਜਾਂਦਾ ਹੈ, ਕਿਸੇ ਨੂੰ ਜਾਤੀ ਦੇ ਆਧਾਰ ਦੇ ਉੱਪਰ ਮਜ਼ਾਕ ਕੀਤਾ ਜਾਂਦਾ ਹੈ। ਕਬੀਰ ਜੀ ਮਹਾਰਾਜ ਨੇ ਕਿਰਪਾ ਦੇ ਘਰ ਵਿੱਚ ਆ ਕੇ ਸਮਝਾਉਣਾ ਕੀਤਾ, ਮੇਰੀ ਜਾਤ ਕੋ, ਜਿਹੜੀ ਮੇਰੀ ਜਾਤੀ ਹੈ ਨਾ, ਲੋਕੀ ਇਹਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਤੰਜ ਕੱਸ ਕੇ ਹੱਸਦੇ ਨੇ, ਪਰ ਮੈਂ ਇਸ ਗੱਲ ਦਾ ਬੁਰਾ ਨਹੀਂ ਮਨਾਇਆ। ਉਹਨਾਂ ਮੈਨੂੰ ਡੀਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਬੀਰ ਜੀ ਕਹਿੰਦੇ ਮੈਂ ਨਹੀਂ ਹੋਇਆ, ਬਲਕਿ ਮੈਂ ਇਸੇ ਟੈਗ ਨੂੰ ਆਪਣੇ ਨਾਲ ਲੈ ਕੇ ਗਿਆ ਜਿਹੜਾ ਜਾਤੀ ਦਾ ਸਮਾਜ ਨੇ ਮੇਰੇ ਉੱਪਰ ਲਾਇਆ, ਤੇ ਇਹਨੂੰ ਨਾਲ ਰੱਖ ਕੇ ਪਰਮੇਸ਼ਰ ਦੇ ਨਾਲ ਮੈਂ ਜੁੜਿਆ। ਜਿਵੇਂ ਰਵਿਦਾਸ ਜੀ ਮਹਾਰਾਜ ਨੇ ਕੀਤਾ ਨਾ, ਰਵਿਦਾਸ ਜੀਆਂ ਨੇ ਜਿਹੜਾ ਦੁਨੀਆ ਨੇ ਉਹਨਾਂ ਨੂੰ ਨਾਮ ਦਿੱਤਾ ਸੀ ਜਾਤੀ ਦਾ ਚਮਾਰ, ਰਵਿਦਾਸ ਜੀਆਂ ਨੇ ਉਹਦੇ ਤੋਂ ਘ੍ਰਿਣਾ ਨਹੀਂ ਕੀਤੀ।
ਨਫ਼ਰਤ ਨਹੀਂ ਕੀਤੀ ਤੇ ਕਦੇ ਵੀ ਉਸ ਸ਼ਬਦ ਨੂੰ ਆਪਣੇ ਸਾਹਮਣੇ ਲਿਆ ਕੇ ਆਪਣੇ ਅੰਦਰ ਹੀਣ ਭਾਵਨਾ ਨਹੀਂ ਲੈ ਕੇ ਆਂਦੀ ਕਿ ਮੈਂ ਇਸ ਜਾਤੀ ਚੋਂ, ਮੇਰਾ ਇਹ ਕੰਮ ਹੈ, ਮੇਰੇ ਪੁਰਖਿਆਂ ਦਾ ਇਹ ਕੰਮ ਹੈ, ਅਸੀਂ ਕਦੇ ਇਸ ਰਾਹ ਤੇ ਨਹੀਂ ਤੁਰੇ ਤੇ ਮੈਂ ਕਿਉਂ ਚੱਲਾਂ, ਜਾਂ ਮੈਂ ਤੇ ਤੁਰ ਹੀ ਨਹੀਂ ਸਕਦਾ। ਬਾਬਾ ਜੀਆਂ ਨੇ ਆਪਣੇ ਸ਼ਬਦਾਂ ਦੇ ਅੰਦਰ ਲਗਭਗ ਹਰ ਥਾਂ ਤੇ ਆਖਣਾ ਕੀਤਾ, ਕਹਿ ਰਵਿਦਾਸ ਚਮਾਰਾ। ਉਹਨਾਂ ਦੱਸਿਆ ਡੰਕੇ ਦੀ ਚੋਟ ਤੇ ਕਿ ਇਹ ਉਹ ਜਾਤ ਆ ਜਿਹੜੀ ਦੁਨੀਆ ਨੇ ਬਣਾਈ, ਪਰ ਇੱਕ ਜਾਤ ਜਿਹੜੀ ਰੱਬ ਨੇ ਬਣਾਈ ਉਹ ਸਾਡੀ ਸਾਰਿਆਂ ਦੀ ਇੱਕੋ ਹੀ ਆ, ਉਹ 'ਚ ਕੋਈ ਫਰਕ ਨਹੀਂ ਹੈ। ਇਸ ਲਈ ਬਾਬਾ ਜੀ ਨੇ ਆਖਿਆ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣਹਾਰ। ਅੱਜ ਇਸ ਤੋਂ ਅਗਲਾ ਬਚਨ ਹੈ ਜੀ, ਕਬੀਰ ਡਗਮਗ ਕਿਆ ਕਰੇ ਕਹਾਂ ਡੁਲਾਵਹਿ ਜੀਉ, ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਕਬੀਰ ਡਗਮਗ ਕਿਆ ਕਰੇ। ਕਬੀਰ ਜੀ ਕਹਿਣ ਲੱਗੇ, ਐ ਭਲਿਆ ਤੂੰ ਡਗਮਗ ਕਿਉਂ ਕਰਦਾ ਹੈ? ਡਗਮਗ ਦਾ ਅਰਥ ਹੁੰਦਾ ਡਿੱਗ ਡੋਲੇ ਖਾਣੇ। ਮਨ ਦੀ ਉਹ ਅਵਸਥਾ ਜਿੱਥੇ ਅਸੀਂ ਇੱਕ ਫੈਸਲਾ ਨਹੀਂ ਲੈ ਸਕਦੇ ਹੁੰਦੇ, ਇੱਕ ਪਾਸੇ ਨਹੀਂ ਹੋ ਸਕਦੇ ਹੁੰਦੇ। ਅਸੀਂ ਇੱਕ ਇਹੋ ਜਿਹੀ ਸਿਚੁਏਸ਼ਨ 'ਚ ਫਸੇ ਹੁੰਦੇ ਹਾਂ ਜਿੱਥੇ ਅਸੀਂ ਨਾ ਉੱਧਰ ਜਾ ਸਕਦੇ ਹਾਂ ਨਾ ਉੱਧਰ ਜਾ ਸਕਦੇ ਹਾਂ, ਕਦੀ ਇਸ ਪਾਸੇ ਉਲਾਰੂ ਹੋ ਗਏ, ਕਦੀ ਉੱਧਰ ਹੋ ਗਏ। ਜਿਹੜੀ ਮਨ ਦੀ ਇਹ ਦਸ਼ਾ ਹੈ ਨਾ, ਥਾਲੀ ਦੇ ਪਾਣੀ ਵਰਗੀ, ਵੀ ਟਿਕ ਨਹੀਂ ਰਿਹਾ, ਇਸ ਦਾ ਜ਼ਿਕਰ ਕਬੀਰ ਜੀ ਕਰ ਰਹੇ ਨੇ। ਡਗਮਗ ਕਹਾਂ ਕਰੇ, ਕਹਿੰਦੇ ਤੂੰ ਡਿੱਕ ਡੋਲੇ ਕਿਉਂ ਖਾ ਰਿਹਾ, ਤੂੰ ਟਿਕ ਕਿਉਂ ਨਹੀਂ ਰਿਹਾ, ਤੇਰਾ ਭਰੋਸਾ ਕਿਉਂ ਨਹੀਂ ਬਣ ਰਿਹਾ? ਤੈਨੂੰ ਕਿੰਨੀ ਵਾਰ ਦੱਸਿਆ ਕਿ ਸਭ ਤੋਂ ਵੱਡਾ ਕਰਤਾ ਪੁਰਖ ਆ, ਉਸ ਤੋਂ ਵੱਡਾ ਕੋਈ ਨਹੀਂ, ਉਹ ਸਾਰੀ ਕਾਇਨਾਤ ਅੰਦਰ ਵਿਆਪਕ ਤੇ ਤੇਰੇ ਅੰਦਰ ਵੀ ਬੈਠਾ ਹੋਇਆ ਹੈ, ਤੇ ਇਸ ਗੱਲ ਨੂੰ ਲੈ ਕੇ ਤੂੰ ਜੱਕੋ ਤੱਕੀ ਚ ਨਾ ਪੈ। ਕਬੀਰ ਜੀ ਠੀਕ ਵੀ ਆਖਦੇ ਹੋ ਸਕਦੇ ਆ, ਨਹੀਂ ਵੀ ਹੋ ਸਕਦੇ। ਕਬੀਰ ਜੀ ਨੂੰ ਮੰਨੀਏ, ਕਿਸੇ ਹੋਰ ਨੂੰ ਮੰਨੀਏ, ਸ਼ਬਦ ਨੂੰ ਫੋਲੋ ਕਰੀਏ, ਕਿਸੇ ਵਿਅਕਤੀ ਨੂੰ ਮੰਨੀਏ। ਕਹਾਂ ਡੁਲਾਵੇ ਜੀਉ। ਕਬੀਰ ਜੀ ਕਹਿੰਦੇ ਕਿਉਂ ਤੂੰ ਆਪਣਾ ਜੀਉ ਡੁਲਾਉਂਦਾ ਪਿਆ ਹੈ? ਗੁਰਬਾਣੀ ਅੰਦਰ ਐਸੇ ਬੜੇ ਬਚਨ ਹਨ ਸਾਧ ਸੰਗਤ। ਕਬੀਰ ਜੀਆਂ ਦਾ ਹੀ ਇੱਕ ਸ਼ਬਦ ਹੈ, ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ ਯਾ ਮਾਇਆ ਕੇ ਡਾਂਡੇ, ਸੂਰ ਕੇ ਸਨਮੁਖ ਸਤੀ ਕੇ ਸਾਂਚੈ ਭਾਂਡੇ। ਉਹ ਕਹਿਣ ਲੱਗੇ ਸੂਰ ਕੇ ਸਨਮੁਖ ਰਣ ਤੇ ਡਰ ਪੈ, ਸਤੀ ਕੇ ਸਾਂਚੈ ਭਾਂਡੇ। ਕਬੀਰ ਜੀ ਮਹਾਰਾਜ ਕਹਿਣ ਲੱਗੇ ਮਨ ਰੇ ਛੱਡੋ ਭਰਮ, ਐ ਮਨ ਤੂੰ ਭਰਮ ਛੱਡਣਾ ਕਰ, ਪ੍ਰਗਟ ਹੋਏ ਨਾਚੋ, ਤੂੰ ਸਪਸ਼ਟ ਹੋ ਜਾ ਆਪਣੀ ਜ਼ਿੰਦਗੀ ਦੇ ਅੰਦਰ, ਇੱਕ ਪਾਸੇ ਹੋ ਜਾ। ਛਾਡੋ ਭਰਮ ਪ੍ਰਗਟ ਹੋਏ ਨਾਚੋ, ਇਹ ਮਾਇਆ ਕੇ ਡਾਂਡੇ। ਤੈਨੂੰ ਮਾਇਆ ਦਾ ਡੰਡ, ਪਨਿਸ਼ਮੈਂਟ ਕਿਉਂ ਲੱਗੀ ਹੋਈ ਹੈ? ਤੂੰ ਡਿੱਕ ਡੋਲੇ ਕਿਉਂ ਖਾ ਰਿਹਾ ਆਪਣੀ ਜ਼ਿੰਦਗੀ ਦੇ ਅੰਦਰ? ਜ਼ਰਾ ਵੇਖ, ਸੂਰ ਕੇ ਸਨਮੁਖ ਰਣ ਤੇ ਡਰ ਪੈ। ਉਹ ਸੂਰਮਾ ਹੀ ਕਾਹਦਾ, ਯੋਧਾ ਹੀ ਕਾਹਦਾ, ਜਿਹੜਾ ਫੌਜ ਵਿੱਚ ਭਰਤੀ ਤੇ ਹੋ ਗਿਆ, ਪੁਲਿਸ ਵਿੱਚ ਭਰਤੀ ਤੇ ਹੋ ਗਿਆ, ਪਰ ਸਾਹਮਣੇ ਜਦੋਂ ਕਦੀ ਸਮਾਂ ਬਣਿਆ ਅੱਗੇ ਹੋਣ ਦਾ, ਉਦੋਂ ਡਰ ਗਿਆ। ਨਾ ਜੀ, ਮੈਂ ਅੱਗੇ ਨਹੀਂ, ਮੈਂ ਬਾਰਡਰ ਤੇ ਨਹੀਂ ਹੋ ਸਕਦਾ, ਵਰਦੀਆਂ ਗੋਲੀਆਂ 'ਚ ਮੈਂ ਨਹੀਂ ਜਾ ਸਕਦਾ। ਉਹ ਸੂਰਮਾ ਹੀ ਕਾਹਦਾ? ਕਬੀਰ ਜੀ ਕਹਿੰਦੇ, ਸੂਰ ਕੇ ਸਨਮੁਖ ਰਣ ਤੇ ਡਰ ਪੈ। ਸੂਰਮਾ ਹੀ ਕਾਹਦਾ, ਸਾਹਮਣੇ ਜੰਗ ਛਿੜੀ ਹੋਈ, ਇਹ ਡਰ ਕੇ ਪਿੱਛੇ ਹੋ ਰਿਹਾ ਵਾ। ਮੈਂ ਬੇਨਤੀ ਕਰਾਂ ਸਾਧ ਸੰਗਤ, ਬਾਹਰ ਤੇ ਰੌਲਾ ਪੈ ਹੀ ਰਿਹਾ, ਆਪਾਂ ਅੰਦਰ ਤੇ ਟਿਕਾ ਰੱਖ ਲਈਏ। ਬਾਹਰਲਿਆਂ ਤੇ ਆਪਣੀ ਸੁਣਨੀ ਕੋਈ ਨਹੀਂ, ਅੰਦਰ ਟਿਕਾ ਬਣਾ ਲਈਏ ਦਰਬਾਰ ਸਾਹਿਬ 'ਚ। ਸੂਰ ਕੇ ਸਨਮੁਖ ਰਣ ਤੇ ਡਰ ਪੈ, ਸਤੀ ਕੇ ਸਾਂਚੈ ਭਾਂਡੇ। ਡਗਮਗ ਛਾੜ ਰੇ ਮਨ ਬਉਰਾ, ਅਬ ਤੋ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੌਰਾ। ਡਗਮਗ ਛਾੜ, ਐ ਮਨ ਡਿੱਕ ਡੋਲੇ ਖਾਣੇ ਛੱਡ ਦੇ। ਜਕੋ ਤਕੀ ਚ ਨਾ ਰਹਿ ਕਿ ਗੁਰਦੁਆਰੇ ਵੀ ਜਾ ਲਿਆ, ਮੱਥਾ ਵੀ ਟੇਕ ਲਿਆ, ਅਰਦਾਸ ਵੀ ਕਰ ਲਈ, ਪਾਠ ਵੀ ਕਰਾ ਲਿਆ, ਪਤਾ ਨਹੀਂ ਹੁਣ ਕੁਝ ਹੋਏਗਾ ਕਿ ਨਹੀਂ ਹੋਏਗਾ, ਪਤਾ ਨਹੀਂ ਬਾਣੀ ਦਾ ਪਾਠ ਕਰਕੇ ਕੋਈ ਸਮਝ ਆਏਗੀ ਕਿ ਨਹੀਂ ਆਏਗੀ, ਕੋਈ ਕਾਰਜ ਬਣੇਗਾ ਕਿ ਨਹੀਂ ਬਣੇਗਾ। ਮੈਂ ਬੇਨਤੀ ਆਪ ਜੀ ਨੂੰ ਕਰਾਂ ਸਾਧ ਸੰਗਤ, ਜਕੋ ਤਕੀ ਦੀ ਅਵਸਥਾ ਨੂੰ ਛੱਡੀਏ, ਸਪਸ਼ਟ ਹੋਈਏ, ਕਿਉਂਕਿ ਸਾਹਿਬ ਜੀ ਸਾਨੂੰ ਬਾਣੀ ਅੰਦਰੋਂ ਕਥਨ ਕਰਦੇ ਹਨ ਕਿ ਕਰਤੇ ਦੀ ਜੋਤ ਸਾਡੇ ਸਭਨਾਂ ਦੇ ਅੰਦਰ ਪਈ ਹੋਈ ਹੈ। ਇਸ ਲਈ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਜਿਹੜਾ ਕੋਈ ਆਪਣਾ ਕਾਰਜ ਹੈ ਨਾ, ਉਹ ਸਾਨੂੰ ਆਪਣੇ ਹੱਥੀਂ ਆਪ ਸਵਾਰਨਾ ਪਏਗਾ, ਕਿਉਂਕਿ ਵਿਗੜਦਾ ਵੀ ਸਾਡੇ ਲੱਛਣਾਂ ਕਰਕੇ ਹੈ ਜੀ, ਤੇ ਉਹਨੂੰ ਸਵਾਰਾਂਗੇ ਵੀ ਅਸੀਂ ਆਪ ਬੈਠ ਕੇ। ਵਾਹਿਗੁਰੂ ਸਵਾਰੇਗਾ ਕਿਵੇਂ? ਕਿਉਂਕਿ ਉਹ ਸਾਡੇ ਸਾਰਿਆਂ ਦੇ ਅੰਦਰ ਬੈਠਾ ਪਿਆ ਵਾ। ਜਦੋਂ ਅਸੀਂ ਪਰਮੇਸ਼ਰ ਦੀ ਜੋਤ ਦਾ ਅਨੁਭਵ ਕਰਨ ਵਾਲੇ ਹੋਵਾਂਗੇ ਪਿਆਰਿਓ, ਪਹਿਲੀ ਗੱਲ ਤੇ ਕਾਰਜ ਵਿਗੜਦਾ ਕੋਈ ਨਹੀਂ ਜਦੋਂ ਨੀਅਤ ਸਾਫ਼ ਹੋਵੇ। ਦੂਜੀ ਗੱਲ, ਜੇ ਉਹਦੇ 'ਚ ਵਿਗਾੜ ਪੈ ਵੀ ਗਿਆ ਤੇ ਉਹਨੂੰ ਬੈਠ ਕੇ ਸਵਾਰਿਆ ਜਾ ਸਕਦਾ, ਉਹਨੂੰ ਠੀਕ ਕੀਤਾ ਜਾ ਸਕਦਾ ਆ। ਸੱਚੇ ਪਾਤਸ਼ਾਹ ਹਜ਼ੂਰ ਕਹਿ ਰਹੇ ਨੇ, ਡਗਮਗ ਕਿਆ ਕਰੇ ਕਹਾਂ ਡੁਲਾਵਹਿ ਜੀਉ, ਸਰਬ ਸੂਖ ਕੋ ਨਾਇਕੋ RAM ਨਾਮ ਰਸ ਪੀਓ। ਸਰਬ ਸੂਖ, ਸਾਰੇ ਹੀ ਸੁੱਖ, ਨਾਇਕੋ, ਨਾਇਕੋ ਦਾ ਅਰਥ ਹੁੰਦਾ ਮਾਲਕ। ਕਹਿੰਦੇ ਸਾਰੇ ਸੁੱਖਾਂ ਦਾ ਮਾਲਕ ਹੈ ਪਰਮੇਸ਼ਰ। RAM ਨਾਮ ਰਸ ਪੀਓ। ਰਾਮ ਦਾ ਅਰਥ ਹੈ ਪਿਆਰਿਓ ਰਮੀ ਹੋਈ ਹਸਤੀ, ਜੋ ਸਾਰੀ ਕਾਇਨਾਤ ਦੇ ਅੰਦਰ ਵਿਆਪਕ ਹੈ, ਜੋ ਉੱਘਾ ਹੈ, ਪ੍ਰਤੱਖ ਹੈ, ਰਮੀ ਹੋਈ ਹਸਤੀ। RAM ਨਾਮ ਰਸ ਪੀਓ, ਉਸ ਦਾ ਰਸ ਪੀਣਾ ਕਰ।
ਰਸ ਕੀ ਹੁੰਦਾ ਪਿਆਰਿਓ? ਇੱਕ ਤੇ ਹੈ ਨਾ ਵੀ ਕੋਈ ਆਪਾਂ ਕਹਿ ਲਈਏ ਸਾਡੇ ਕੋਲ ਪਦਾਰਥ ਹੈ ਜੀ, ਇੱਕ ਹੁੰਦਾ ਉਹਦਾ ਰਸ। ਦੋ ਚੀਜ਼ਾਂ ਹੁੰਦੀਆਂ, ਜਿਹੜਾ ਰਾਅ ਮਟੀਰੀਅਲ ਆ ਉਹ ਵੱਖਰਾ ਵਾ ਤੇ ਜਿਹੜਾ ਉਹਦੇ ਵਿੱਚੋਂ ਤੱਤ ਕੱਢ ਲਿਆ ਗਿਆ ਉਹ ਵੱਖਰਾ ਵਾ। ਦੁੱਧ ਵੱਖਰੀ ਚੀਜ਼ ਆ ਤੇ ਦੁੱਧ ਦੇ ਵਿੱਚੋਂ ਥੋੜਾ ਯਤਨ ਕਰਕੇ ਘੇ ਕੱਢ ਲਿਆ ਗਿਆ, ਉਹ ਵੱਖਰੀ ਚੀਜ਼ ਆ। ਹੁਣ ਜਦੋਂ ਘੇ ਅਸੀਂ ਪ੍ਰਾਪਤ ਕਰ ਲਿਆ ਨਾ, ਤੇ ਘੇ ਨੂੰ ਅਸੀਂ ਕਹੀਏ ਵੀ ਰਿਵਰਸ ਕਰਕੇ ਇਹਨੂੰ ਦੁੱਧ ਬਣਾ ਦਈਏ, ਉਹ ਨਹੀਂ ਹੋਏਗਾ। ਤੱਤ ਪ੍ਰਾਪਤ ਕਰਨਾ, RAM ਨਾਮ ਰਸ ਪੀਓ, ਤੱਤ ਤੱਕ ਪਹੁੰਚਣਾ, ਉਹ ਤੱਤ ਨੂੰ ਪ੍ਰਾਪਤ ਕਰਨਾ ਹੈ। ਤੇ ਉਹ ਤੱਤ ਕਿੱਥੇ ਹੈ ਜੀ? ਰਸ ਕਿੱਥੇ ਆ? ਰਸ ਬਾਹਰ ਨਹੀਂ ਹੈ। ਜਿਹ ਰਸ ਵਿਸਰ ਗਏ ਰਸ ਔਰ, ਬਾਬਾ ਜੀ ਨੇ ਕਬੀਰ ਸਾਹਿਬ ਦੀ ਬਾਣੀ 'ਚ ਕਿਹਾ, RAM ਰਸ ਪੀਆ ਰੇ ਜਿਹ ਰਸ ਵਿਸਰ ਗਏ ਰਸ ਔਰ। ਪਰਮੇਸ਼ਰ ਦੇ ਨਾਮ ਦਾ ਰਸ ਏਡਾ ਕਮਾਲ ਦਾ ਵਾ, ਜਿਹਨੂੰ ਅੰਦਰ ਵਸਦੇ RAM ਦੀ ਸੋਝੀ ਆ ਗਈ ਨਾ, ਰਮੇ ਹੋਏ ਦੀ, ਉਹ ਜੋਤ ਸਾਡੇ ਅੰਦਰ ਟਿਕੀ ਹੋਈ, ਤੇ ਜਿਹਨੂੰ ਉਹਦੇ ਸਨਮੁਖ ਹੋ ਕੇ ਸਚਿਆਰ ਜੀਵਨ ਜਿਉਣ ਦੀ ਜੁਗਤ ਆ ਗਈ, ਫਿਰ ਜਿਹੜਾ ਇਹ ਰਸ ਆ ਨਾ ਪਿਆਰਿਓ ਸਚਿਆਰ ਜੀਵਨ ਜੁਗਤ ਦਾ, ਇਹ ਏਡਾ ਕਮਾਲ ਦਾ ਰਸ ਹੈ, ਇਹਦੇ ਮੁਕਾਬਲੇ ਦਾ ਰਸ ਕੋਈ ਹੋਰ ਨਹੀਂ ਹੋਏਗਾ। ਇਹਨੂੰ ਬਾਬਾ ਜੀ ਕਹਿੰਦੇ ਸਰਬ ਸੂਖ ਕੋ ਨਾਇਕ, ਸਾਰੇ ਸੁੱਖਾਂ ਦਾ ਮੂਲ ਸੋਮਾ ਆ। ਬਾਕੀ ਸਾਰੇ ਸੁੱਖ ਸਾਡੇ ਖਤਮ ਹੋ ਸਕਦੇ ਨੇ, ਪਰ ਜਦੋਂ ਸੁਰਤ ਨੂੰ ਕਰਤੇ ਦੀ ਹੋਂਦ ਦੀ ਸੋਝੀ ਆ ਗਈ ਨਾ, ਕਰਤਾ ਅੰਦਰ ਹੈ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਨ। ਐ ਮਨ ਪਰਮੇਸ਼ਰ ਤੇਰੇ ਨਾਲ ਆ। ਜਦੋਂ ਮਨ ਨੂੰ ਇਹ ਸੋਝੀ ਆ ਗਈ ਨਾ, ਵਾਹਿਗੁਰੂ ਮੇਰੇ ਨਾਲ, ਪਰਮੇਸ਼ਰ ਤੇ ਮੇਰੇ ਅੰਦਰ ਬੈਠਾ, ਮੈਂ ਉਹਨੂੰ ਲੱਭਦਾ ਫਿਰਨਾ ਵਾਂ, ਪਰਮੇਸ਼ਰ ਦੀ ਜੋਤ ਤੇ ਸਾਡੇ ਅੰਦਰ ਟਿਕੀ ਹੋਈ, ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਜਦੋਂ ਮਨ ਨੂੰ ਇਹ ਸੋਝੀ ਆ ਗਈ, ਮਨ ਇਸ ਪੂਰਨ ਟਿਕਾ ਦੇ ਘਰ ਵਿੱਚ ਆ ਗਿਆ, ਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਉਸ ਵੇਲੇ ਇਹ ਮਨ ਡਗਮਗ ਡਿੱਗ ਡੋਲੇ ਛੱਡ ਦੇਗਾ। ਤੇ ਫਿਰ ਮਨ ਦੀ ਬ੍ਰਹਮ ਲੀਨਤਾ ਦੀ ਜਿਹੜੀ ਅਵਸਥਾ ਨਾ ਸਾਧ ਸੰਗਤ, ਇਹ ਅਵਸਥਾ ਸਾਨੂੰ ਬਾਹਰੋਂ ਕਿਸੇ ਹੋਰ ਪਦਾਰਥ ਚੋਂ ਇਹ ਆਨੰਦ, ਇਹ ਟਿਕਾ ਨਹੀਂ ਮਿਲੇਗਾ। ਇਹੀ ਸੱਚਾ ਸੁੱਖ ਆ, ਇਹੀ ਸੱਚਾ ਆਨੰਦ ਆ। ਇਹਨੂੰ ਗੁਰਬਾਣੀ ਨੇ ਸਰਵੋਤਮ ਰਸ ਆਖਣਾ ਕੀਤਾ ਹੈ। ਗੁਰੂਦੇਵ ਜੀ ਅੱਗੋਂ ਕਹਿਣ ਲੱਗੇ, ਕਬੀਰ ਕੰਚਨ ਕੇ ਕੁੰਡਲ ਬਨੇ ਊਪਰ ਲਾਲ ਜੜਾਓ, ਦੀਸਹਿ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਕਬੀਰ ਕੰਚਨ ਕੇ ਕੁੰਡਲ ਬਣੇ, ਕੰਚਨ ਕਹਿੰਦੇ ਜੀ ਸੋਨੇ ਨੂੰ, ਕੁੰਡਲ ਦਾ ਮਤਲਬ ਹੈ ਗਹਿਣਾ, ਖਾਸ ਪ੍ਰਕਾਰ ਦਾ ਗਹਿਣਾ ਜਿਹੜਾ ਕੰਨ 'ਚ ਪਾਇਆ ਜਾਂਦਾ, ਵਾਲੀ ਕਹਿ ਦਿੱਤੀ ਜਾਂਦੀ, ਵਾਲਾ ਕਹਿ ਦਿੱਤਾ ਜਾਂਦਾ, ਕੁੰਡਲ ਕਹਿ ਦਿੱਤਾ ਜਾਂਦਾ। ਕੰਚਨ ਕੇ ਕੁੰਡਲ ਬਣੇ, ਸੋਨੇ ਦੇ ਕੁੰਡਲ ਬਣੇ ਹੋਏ ਆ, ਵਾਲੀਆਂ ਬਣੀਆਂ ਹੋਈਆਂ, ਵਾਲੇ ਬਣੇ ਹੋਏ ਆ, ਉੱਪਰ ਲਾਲ ਜੜਾਓ। ਉਹਨਾਂ ਗਹਿਣਿਆਂ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ ਨਾ ਜਿਹੜੀ, ਨਗ ਲਾਏ ਹੋਏ ਨੇ, ਇਉਂ ਕਹਿ ਲਓ ਕਿ ਉਹਦੇ ਉੱਪਰ ਹੀਰਾ ਕੱਟ ਕੇ ਲਾਇਆ ਹੋਇਆ, ਉਹ ਡਾਇਮੰਡ ਦੀ ਉਹਦੇ ਉੱਪਰ ਜਿਹੜੀ ਹੈਗੀ ਕਢਾਈ ਕੀਤੀ ਗਈ, ਉੱਪਰ ਲਾਇਆ ਉਹਨੂੰ, ਮਹਿੰਗਾ ਗਹਿਣਾ ਬਣ ਗਿਆ। ਹੁਣ ਗਹਿਣਾ ਤੇ ਬਣ ਗਿਆ ਪਿਆਰਿਓ, ਪਾਉਣ ਵਾਲੇ ਨੇ ਪਾ ਵੀ ਲਿਆ, ਆਪਣੇ ਸਰੀਰ ਤੇ ਪਹਿਨ ਵੀ ਲਿਆ। ਜ਼ਰਾ ਕੁ ਇੱਕ ਗੱਲ ਦੱਸਿਓ ਕਿ ਸਿਰਫ ਗਹਿਣਾ ਪਹਿਨਣ ਦੇ ਨਾਲ ਹੀ ਮਨੁੱਖ ਚੰਗਾ ਬਣ ਜਾਂਦਾ? ਨਹੀਂ, ਚੰਗਾ ਤੇ ਆਚਾਰ ਕਿਰਦਾਰ ਕਰਕੇ ਬਣਦਾ। ਤੇ ਜਿਹੜੇ ਕਿਰਦਾਰ ਕਰਕੇ ਚੰਗੇ ਆ ਨਾ, ਉਹਨਾਂ ਨੂੰ ਸੋਨੇ ਚਾਂਦੀ ਹੀਰੇ ਮੋਤੀ ਦੇ ਗਹਿਣੇ ਪਾ ਕੇ ਚੰਗੇ ਬਣਨ ਦੀ ਜ਼ਰੂਰਤ ਨਹੀਂ ਹੁੰਦੀ, ਉਹ ਵੈਸੇ ਹੀ ਚੰਗੇ ਨੇ, ਉਂਝੇ ਚੰਗੇ ਨੇ। ਤੇ ਜੇ ਕਰਤਾਰ ਨੇ ਤੁਹਾਨੂੰ ਦਿੱਤਾ, ਮਿਹਨਤ ਦੀ ਕਮਾਈ ਨਾਲ ਤੁਸੀਂ ਕਮਾਈ ਕੀਤੀ ਆ, ਤੇ ਉਹਦੇ ਨਾਲ ਗਹਿਣਾ ਪਾ ਵੀ ਲੈਂਦੇ ਹੋ, ਕੋਈ ਹਰਜ਼ ਨਹੀਂ, ਪਾਓ। ਗੁਰਮਤਿ ਨੇ ਸਰੀਰ ਦੇ ਅੰਦਰ ਛੇਦ ਕਰਕੇ ਗਹਿਣਾ ਪਾਉਣ ਦੇ ਉੱਪਰ ਪਾਬੰਦੀ ਲਾਈ ਹੈ। ਗੁਰਮਤਿ ਦੀ ਸਿੱਖ ਰਹਿਤ ਮਰਿਆਦਾ ਨੂੰ ਪੜ੍ਹੋ ਨਾ ਤੁਸੀਂ, ਸਿੱਖ ਰਹਿਤ ਮਰਿਆਦਾ ਸਾਨੂੰ ਦੱਸਦੀ ਹੈ ਕਿ ਸਰੀਰ ਦਾ ਕੋਈ ਹਿੱਸਾ ਉਹ 'ਚ ਸੁਰਾਖ ਕਰਕੇ ਉਹ ਗਹਿਣਾ ਨਹੀਂ ਪਾਉਣਾ। ਉਂਝ ਗਹਿਣੇ ਪਾਉਣ ਤੇ ਪਾਬੰਦੀ ਨਹੀਂ ਲਾਈ ਹੈ, ਪਰ ਸਰੀਰ ਦੇ ਕਿਸੇ ਹਿੱਸੇ 'ਚ ਸੁਰਾਖ ਕਰਕੇ ਗਹਿਣਾ ਪਾਉਣਾ, ਉੱਥੇ ਪਾਬੰਦੀ ਲਾਈ ਹੈ। ਉਹਦਾ ਇੱਕ ਕਾਰਨ ਆ, ਕਾਰਨ ਇਹ ਹੈ, ਗੁਰਮਤਿ ਇਹ ਦੱਸਦੀ ਹੈ ਸਾਨੂੰ ਕਿ ਸਾਡਾ ਜਿਹੜਾ ਸਰੀਰ ਹੈ, ਇਹ ਦੇਹੀ ਹੈ ਜਿਹੜੀ ਸਾਡੀ, ਇਹ ਕਰਤੇ ਦੇ ਹੁਕਮ 'ਚ ਹੋਂਦ ਵਿੱਚ ਆਈ ਹੈ, ਤੇ ਅਸੀਂ ਉਹਦੇ ਹੁਕਮ 'ਚ ਰਹਿਣਾ, ਤੇ ਉਹਦੇ ਹੁਕਮ 'ਚ ਜਿਹੜਾ ਸਰੀਰ ਸਾਨੂੰ ਪ੍ਰਾਪਤ ਹੋਇਆ, ਅਸੀਂ ਉਸ ਦੀ ਸੰਭਾਲ ਕਰਨੀ, ਉਹਨੂੰ ਵਧੀਆ ਬਣਾ ਕੇ ਰੱਖਣਾ, ਉਹਨੂੰ ਚੰਗਾ ਬਣਾ ਕੇ ਰੱਖਣਾ। ਇਸ ਲਈ ਕੇਸਾਂ ਦੀ ਸੰਭਾਲ ਕਰੋ, ਕਿਉਂਕਿ ਇਹ ਹੁਕਮ 'ਚ ਉੱਗਦੇ ਆ, ਤੇ ਹੁਕਮ ਦੇ ਵਿੱਚ ਇਹ ਕੰਨਾਂ 'ਚ ਜਾਂ ਨੱਕ 'ਚ ਇੱਥੇ ਸੁਰਾਖ ਤੇ ਹੁੰਦੇ ਨੇ। ਕੰਨਾਂ 'ਚ ਸੁਣਨ ਵਾਲੇ ਹੈਗੇ ਆ, ਨੱਕ 'ਚ ਵੱਡੇ ਵੱਡੇ ਸੁਰਾਖ ਨੇ, ਸਾਹ ਲੈਣ ਵਾਲੇ ਹੈਗੇ ਨੇ, ਇਹ ਤੋਂ ਵੱਡੇ ਹੁਣ ਹੋਰ ਕੀ ਕੱਢਣੇ, ਹੈਨਾ। ਤੇ ਹੁਣ ਮਹਾਰਾਜ ਜੀ ਸਾਨੂੰ ਇਹ ਦੱਸਦੇ ਹਨ, ਸਿੱਖ ਰਹਿਤ ਮਰਿਆਦਾ 'ਚੋਂ ਵੀ ਇਹ ਗੱਲ ਸਮਝਾਈ ਗਈ ਹੈ ਸਾਨੂੰ ਬਈ ਅੰਗ ਛੇਦਕ ਗਹਿਣੇ ਤੇ ਪਾਬੰਦੀ ਆ, ਉਹ ਨਹੀਂ ਪਾਉਣਾ, ਉਹ ਤੋਂ ਪਰਹੇਜ਼ ਕਰੋ। ਤੇ ਗੁਰੂ ਮਹਾਰਾਜ ਸਾਨੂੰ ਕਹਿਣ ਲੱਗੇ, ਕੰਚਨ ਕੇ ਕੁੰਡਲ ਬਨੇ ਉੱਪਰ ਲਾਲ ਜੜਾਊ, ਸੋਨੇ ਦੇ ਗਹਿਣੇ ਬਣ ਗਏ, ਉਹਨਾਂ ਦੇ ਉੱਪਰ ਨਗ ਲੱਗੇ ਨੇ, ਹੀਰੇ ਲੱਗੇ ਨੇ, ਲਾਲ ਲੱਗੇ ਨੇ, ਬੜਾ ਕੀਮਤੀ ਬਣ ਗਿਆ। ਤੇ ਪਾਉਣ ਵਾਲੇ ਨੇ ਆਪਣੇ ਸਰੀਰ ਉੱਪਰ ਪਾ ਵੀ ਲਿਆ, ਪਹਿਨ ਵੀ ਲਿਆ। ਕਿ ਸਿਰਫ ਇੰਨਾ ਕਰਕੇ ਉਹ ਸੋਹਣਾ ਬਣ ਗਿਆ? ਉਹਨੂੰ ਆਚਾਰ ਵਧੀਆ ਬਣਾਉਣ ਦੀ ਲੋੜ ਨਹੀਂ ਰਹੀ, ਉਹਨੂੰ ਕਿਰਦਾਰ ਚੰਗਾ ਬਣਾਉਣ ਦੀ ਲੋੜ ਨਹੀਂ ਰਹੀ। ਫਿਰ ਤੇ ਜਿਨ੍ਹਾਂ ਕੋਲ ਮਹਿੰਗੇ ਤੋਂ ਮਹਿੰਗੇ ਗਹਿਣੇ ਆ ਪਿਆਰਿਓ, ਜਿਹੜੇ ਅਰਬਾਂ ਖਰਬਾਂ ਪਤੀ, ਉਹ ਤੇ ਦੁਨੀਆ 'ਚ ਸਭ ਤੋਂ ਚੰਗੇ ਬਣ ਗਏ ਜੀ। ਇਹ ਪੈਮਾਨਾ ਨਹੀਂ ਹੈਗਾ ਸਾਧ ਸੰਗਤ ਚੰਗੇ ਬਣਨ ਦਾ। ਪੈਸਾ ਪੈਮਾਨਾ ਨਹੀਂ, ਦੌਲਤ ਤੇ ਸ਼ੋਹਰਤ ਮਨੁੱਖ ਦੇ ਚੰਗੇ ਹੋਣ ਦਾ ਪੈਮਾਨਾ ਨਹੀਂ ਆ। ਦੁਨੀਆ 'ਚ ਬੜੇ ਅਮੀਰ ਤੋਂ ਅਮੀਰ, ਧਨਾਢ ਤੋਂ ਧਨਾਢ ਪਏ ਐ, ਪਰ ਉਹ ਸਾਰੇ ਚੰਗੇ ਨਹੀਂ ਹੁੰਦੇ, ਵਧੀਆ ਨਹੀਂ ਹੁੰਦੇ। ਆਪਣੇ ਸਮੇਂ ਦਾ ਚੰਦੂ ਬੜਾ ਅਮੀਰ ਬੰਦਾ ਸੀ। ਪਾਤਸ਼ਾਹ ਪੰਜਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਸ਼ਹੀਦੀ ਦਿਹਾੜਾ, ਉਹ ਦਿਨ ਚੱਲ ਰਹੇ ਨੇ। ਚੰਦੂ ਆਪਣੇ ਵੇਲੇ ਦਾ ਕਹਿੰਦਾ ਕਹਾਉਂਦਾ ਸੀ ਕਿ ਮੈਂ ਤਕੜਾ ਵਾਂ, ਪੈਸੇ 'ਚ ਆਂ। ਤੇ ਜਦੋਂ ਉਹਦੀ ਬੇਟੀ ਦਾ ਰਿਸ਼ਤਾ ਗੁਰੂ ਅਰਜਨ ਸਾਹਿਬ ਦੇ ਸਾਹਿਬਜ਼ਾਦੇ ਨਾਲ ਕੀਤਾ ਨਾ, ਹਰਗੋਬਿੰਦ ਜੀ ਮਹਾਰਾਜ ਨਾਲ ਕੀਤਾ, ਤੇ ਜਾ ਕੇ ਚੰਦੂ ਨੂੰ ਦੱਸਿਆ ਕਿ ਚੰਦੂ, ਬੇਟੀ ਦਾ ਤੇਰੀ ਦਾ ਰਿਸ਼ਤਾ ਕਰ ਆਏ ਆ। ਪਹਿਲੇ ਸਮਿਆਂ 'ਚ ਵਿਚੋਲੇ ਹੁੰਦੇ ਸੀਗੇ ਜੀ, ਪੰਡਤ ਬ੍ਰਾਹਮਣ, ਉਹਨਾਂ ਬ੍ਰਾਹਮਣਾਂ ਨੇ ਜਾ ਕੇ ਰਿਸ਼ਤਾ ਕਰ ਦੇਣਾ ਹੁੰਦਾ ਸੀ, ਤੇ ਜਿੱਥੇ ਉਹ ਰਿਸ਼ਤਾ ਕਰ ਦਿੰਦੇ ਸੀ ਫਿਰ ਉੱਥੋਂ ਮਨਾ ਨਹੀਂ ਸੀ ਕੀਤਾ ਜਾਂਦਾ। ਅੱਜ ਕੱਲ੍ਹ ਤੇ ਲੜਕੇ ਲੜਕੀ ਦੀ ਸਹਿਮਤੀ ਹੁੰਦੀ ਤੇ ਉਹਨਾਂ ਦੀ ਐਜੂਕੇਸ਼ਨ, ਉਹ ਸਭ ਚੀਜ਼ਾਂ ਵੇਖ ਲੈਂਦੇ ਆ ਲੋਕੀ, ਜੇ ਨਿਭ ਸਕਦੀ ਹੈ ਤੇ ਕਰ ਲੈਂਦੇ ਆ। ਹੁਣ ਉਹਨੇ ਕਰ ਦਿੱਤਾ ਜੀ। ਜਦੋਂ ਆ ਕੇ ਚੰਦੂ ਨੂੰ ਦੱਸਿਆ ਕਿ ਰਿਸ਼ਤਾ ਕਰ ਆਏ ਆ, ਤੇਰੇ ਬਰਾਬਰ ਦਾ ਟੱਬਰ ਲੱਭਿਆ, ਪਰਿਵਾਰ ਲੱਭਿਆ, ਕਿੱਥੇ? ਕਹਿੰਦੇ ਗੁਰੂ ਅਰਜਨ ਸਾਹਿਬ ਦੇ ਬੇਟੇ ਨਾਲ ਕਰ ਦਿੱਤਾ, ਹਰਗੋਬਿੰਦ ਜੀ ਨਾਲ। ਚੰਦੂ ਇਸ ਗੱਲ ਤੋਂ ਅੱਗ ਬਬੂਲਾ ਹੋ ਗਿਆ। ਕਿੱਥੇ? ਕਹਿੰਦਾ ਉਹ ਫਕੀਰਾਂ ਦਾ ਟੋਲਾ, ਜਿਨ੍ਹਾਂ ਦਾ ਕੋਈ ਕੰਮ ਨਹੀਂ, ਕੋਈ ਕਮਾਈ ਨਹੀਂ, ਕੋਈ ਪੈਸਾ ਨਹੀਂ, ਕੋਈ ਟੁੱਕਰ ਨਹੀਂ, ਜੋ ਚਾਰ ਪੈਸੇ ਲੋਕੀ ਦੇ ਦਿੰਦੇ ਉਹਦੇ ਤੇ ਪਰਿਵਾਰ ਚੱਲਦਾ। ਕਿੱਥੇ ਮੈਂ ਸ਼ਾਹੂਕਾਰ, ਪੈਸੇ ਵਾਲਾ ਬੰਦਾ, ਮੈਂ ਰੁਤਬਾ ਕਮਾਇਆ, ਪਦਵੀ ਕਮਾਈ ਆ, ਮੇਰੀ ਇੱਜ਼ਤ ਆ, ਮਾਣ ਸਤਿਕਾਰ ਆ, ਕਿੱਥੇ ਮੇਰੀ ਬੇਟੀ ਚੁਬਾਰੇ ਦੀ ਇੱਟ ਚੁੱਕ ਕੇ ਤੁਸੀਂ ਮੋਰੀ ਨੂੰ ਲਾ ਦਿੱਤੀ, ਕੀ ਕਰਕੇ ਆਏ ਆ? ਗੁਰੂ ਦੀ ਸ਼ਾਨ ਦੇ ਖਿਲਾਫ ਬੋਲਿਆ। ਹੁਣ ਪੈਸੇ ਵਾਲਾ ਚੰਦੂ ਵੀ ਹੈ ਪਿਆਰਿਓ, ਪਰ ਚੰਦੂ ਕੇਵਲ ਪੈਸੇ ਨਾਲ ਚੰਗਾ ਨਹੀਂ ਬਣ ਗਿਆ। ਤੇ ਸਿੱਖ ਇਤਿਹਾਸ 'ਚੋਂ ਹੀ ਮੈਂ ਇੱਕ ਹੋਰ ਘਟਨਾ ਤੁਹਾਡੇ ਸਾਹਮਣੇ ਰੱਖਦਾ। ਪੈਸੇ ਵਾਲਾ ਟੋਡਰਮੱਲ ਵੀ ਹੈ, ਉਹਦੇ ਕੋਲ ਵੀ ਪੈਸਾ, ਚੰਦੂ ਕੋਲ ਵੀ ਪੈਸਾ ਜੀ, ਧਨਾਢ ਹੈ। ਟੋਡਰਮੱਲ ਕੋਲ ਵੀ ਪੈਸਾ, ਉਹ ਵੀ ਧਨਾਢ ਹੈ, ਉਹਦੇ ਕੋਲ ਵੀ ਪੂਰਾ ਪੈਸਾ। ਇੰਨਾ ਪੈਸਾ ਵਿਛਾ ਦੇ ਤੇ ਉਹ ਸ਼ਹਿਰ ਖਰੀਦ ਸਕਦਾ, ਏਡੀ ਹੈਸੀਅਤ ਹੈ ਉਸਦੀ। ਪਰ ਟੋਡਰਮੱਲ ਆਪਣੇ ਪੈਸੇ ਦੇ ਹੰਕਾਰ ਤੇ ਮਾਣ ਕਰਨ ਵਾਲਾ ਵਿਅਕਤੀ ਨਹੀਂਗਾ।
ਉਹ ਇਹ ਨਹੀਂ ਕਹਿ ਰਿਹਾ ਕਿ ਮੈਂ ਏਡੇ ਪਦਵੀ ਤੇ ਹਾਂ, ਇੰਨੇ ਪੈਸੇ ਮੇਰੇ ਕੋਲ ਨੇ ਤੇ ਇਹਦੇ ਬਲਬੂਤੇ ਉੱਪਰ ਮੈਂ ਸਾਰੀ ਸਰਹੰਦ ਚੋਂ ਸਾਰਿਆਂ ਤੋਂ ਚੰਗਾ ਹਾਂ। ਨਹੀਂ, ਉਹ ਕਰਮ ਕਰਕੇ ਚੰਗਾ। ਉਹ ਆਪਣੀ ਸਾਰੀ ਦੌਲਤ ਇਕੱਠੀ ਕਰਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਤੇ ਲਾ ਦਿੰਦਾ। ਇੱਕ ਭਲਾ ਕਰਮ ਕਰਦਾ ਟੋਡਰਮੱਲ, ਬੜਾ ਭਲਾ ਕਰਮ ਕਰਦਾ ਕਿ ਮਨੁੱਖਤਾ ਹੈ ਨਾ ਜਿਹੜੀ ਮਾਨਵਤਾ ਹੈ, ਉਹ ਇਹ ਕਦੇ ਮੰਗ ਨਹੀਂ ਕਰਦੀ ਕਿ ਮਨੁੱਖਾ ਸਰੀਰ ਦਾ ਅੰਤ ਹੋਣ ਤੋਂ ਬਾਅਦ ਉਹ ਸਰੀਰ ਰੁਲਦਾ ਰਹੇ, ਉਹਦੀ ਸੰਭਾਲ ਨਾ ਹੋ ਸਕੇ। ਜੇ ਮਨੁੱਖਤਾ ਦੇ ਪੱਖ ਤੋਂ ਵੀ ਵੇਖੀਏ ਨਾ, ਧਰਮ ਤੋਂ ਉੱਪਰ ਉੱਠ ਕੇ ਵੀ ਵੇਖ ਲਈਏ, ਤਾਂ ਵੀ ਟੋਡਰਮੱਲ ਨੇ ਇੱਕ ਬੜਾ ਭਲਾ ਕੰਮ ਕੀਤਾ। ਤੇ ਜੇ ਉਹਨਾਂ ਸ਼ਰੀਰਾਂ ਦੀ ਅਸੀਂ ਅਵਸਥਾ ਵੇਖੀਏ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਮਾਤਾ ਗੁਜਰ ਕੌਰ ਜੀ ਗੁਰੂ ਪਰਿਵਾਰ ਨਾਲ ਜੁੜੇ ਨੇ, ਜੁੜੇ ਹੀ ਨਹੀਂ ਨੇ, ਗੁਰੂ ਪਰਿਵਾਰ ਚੋਂ ਹੀ ਨਹੀਂ ਨੇ, ਤੇ ਗੁਰੂ ਪਰਿਵਾਰ ਚੋਂ ਹੋਣ ਦੇ ਬਾਵਜੂਦ ਉਹਨਾਂ ਦਾ ਆਪਣਾ ਜੀਵਨ, ਆਪਣੀ ਕਮਾਈ ਵੀ ਬੜੀ ਉੱਚੀ ਸੁੱਚੀ ਆ, ਪਾਕ ਪਵਿੱਤਰ ਆ। ਟੋਡਰਮੱਲ ਜੀ ਨੂੰ ਜੇ ਚੰਗਾ ਕਿਹਾ ਜਾਂਦਾ, ਇਸ ਲਈ ਨਹੀਂ ਕਿ ਉਹ ਅਮੀਰ ਸੀ, ਇਸ ਲਈ ਕਿ ਉਹਨੇ ਕੰਮ ਚੰਗਾ ਕੀਤਾ। ਚੰਦੂ ਨੂੰ ਜੇ ਚੰਗਾ ਨਹੀਂ ਕਿਹਾ ਜਾਂਦਾ, ਇਸ ਲਈ ਨਹੀਂ ਕਿ ਉਹ ਪੈਸੇ ਵਾਲਾ ਸੀ, ਨਾ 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 ਨਾ, ਇਸ ਲਈ ਕਿਉਂਕਿ ਉਹਦਾ ਕਰਮ ਚੰਗਾ ਨਹੀਂ ਸੀ। ਸੋ ਇਹ ਨੁਕਤਾ ਸਮਝਣਾ ਤੁਸੀਂ, ਅਮੀਰੀ ਤੇ ਗਰੀਬੀ ਵੱਖਰੀ ਗੱਲ ਹੈ, ਮਨੁੱਖ ਦਾ ਚੰਗਾ ਜਾਂ ਮਾੜਾ ਹੋਣਾ ਵੱਖਰੀ ਗੱਲ ਹੈ। ਇਹਦਾ ਪੈਸੇ ਨਾਲ, ਕੰਮ ਨਾਲ, ਅਮੀਰੀ ਗਰੀਬੀ ਨਾਲ ਕੋਈ ਲੈਣਾ ਦੇਣਾ ਨਹੀਂ। ਕੋਈ ਵੀ ਚੰਗਾ ਹੋ ਸਕਦਾ ਤੇ ਕੋਈ ਵੀ ਚੰਗਾ ਨਹੀਂ ਵੀ ਹੋ ਸਕਦਾ। ਇਹ ਚੀਜ਼ ਦਾ ਸਾਡੀ ਪਦਵੀ ਨਾਲ ਕੋਈ ਮਾਇਨਾ ਮਤਲਬ ਨਹੀਂ, ਕੋਈ ਲੈਣ ਦੇਣ ਨਹੀਂ। ਤੇ ਇੱਥੋਂ ਕਬੀਰ ਜੀ ਨੇ ਜਿਹੜੀ ਗੱਲ ਸਮਝਾਈ, ਬੜੀ ਪਤੇ ਦੀ, ਬੜੀ ਨੁਕਤੇ ਦੀ ਗੱਲ ਸਮਝਾਈ। ਕਬੀਰ ਜੀ ਕਹਿਣ ਲੱਗੇ, ਪਿਆਰਿਓ, ਭਾਵੇਂ ਤੁਹਾਡੇ ਕੋਲ ਸੋਨੇ ਦੇ ਗਹਿਣੇ ਹੋਣ, ਹੀਰਿਆਂ ਨਾਲ ਜੜੇ ਹੋਣ, ਉਹਨਾਂ ਗਹਿਣਿਆਂ ਨੂੰ ਆਪਣੇ ਸਰੀਰ ਤੇ ਪਾ ਕੇ ਜੇ ਤੁਸੀਂ ਇਹ ਮਾਣ ਕਰਦੇ ਹੋ ਨਾ ਕਿ ਮੈਂ ਬੜਾ ਚੰਗਾ ਬਣ ਗਿਆ ਜੀ, ਮੇਰੀ ਇੱਜ਼ਤ ਕਰੋ, ਤਾਂ ਕਬੀਰ ਜੀ ਕਹਿਣ ਲੱਗੇ, ਦੀਸਹਿ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਦਾਧੇ ਦਾ ਅਰਥ ਹੁੰਦਾ ਜੀ ਸੜੇ ਹੋਏ, ਅੱਗ ਨਾਲ ਮੱਚ ਚੁੱਕੇ ਹੋਏ, ਸੜ ਚੁੱਕੇ ਹੋਏ। ਦੀਸਹਿ ਦਿਸਦੇ ਹਨ, ਜਾਪਦੇ ਹਨ, ਲੱਗਦੇ ਹਨ। ਕਾਨ ਦਾ ਅਰਥ ਹੁੰਦਾ ਕਾਨੇ। ਕਾਨੇ ਤੁਸੀਂ ਸਮਝਦੇ ਹੋਵੋਗੇ, ਵੇਖੇ ਹੋਣਗੇ। ਕਬੀਰ ਜੀ ਕਹਿਣ ਲੱਗੇ, ਜਿਵੇਂ ਅੱਗ ਨਾਲ ਸੜੇ ਹੋਏ ਕਾਨੇ ਹੁੰਦੇ ਆ ਨਾ ਪਿਆਰਿਓ, ਉਹ ਸੜ ਕੇ ਕਾਲੇ ਹੋ ਗਏ। ਸੌਖਾ ਕਰ ਲਈਏ, ਜਿਵੇਂ ਲੱਕੜੀ ਹੈ, ਉਹਨੂੰ ਅੱਗ ਲੱਗ ਜਾਏ, ਉਹ ਸੜ ਕੇ ਕਾਲੀ ਹੋ ਜਾਏ, ਕੋਲਾ ਬਣ ਜਾਏ। ਹੁਣ ਉਸ ਲੱਕੜੀ ਦੇ ਅੰਦਰ ਲੱਕੜੀ ਦਾ ਤੱਤ ਰਹਿ ਗਿਆ ਜੀ? ਨਹੀਂ, ਸੜ ਚੁੱਕੀ ਹੈ। ਹੁਣ ਉਹ ਸੜੀ ਹੋਈ ਲੱਕੜੀ ਕਿਤੇ ਕੰਮ ਆ ਸਕਦੀ ਹੈ? ਉਹ ਤੋਂ ਕੋਈ ਦਰਵਾਜ਼ਾ, ਕੋਈ ਚੀਜ਼ ਬਣ ਸਕਦੀ? ਖਤਮ ਹੋ, ਲੱਕੜੀ ਤਾਂ ਮੁੱਕ ਚੁੱਕੀ, ਹੁਣ ਲੱਕੜੀ ਥੋੜੀ ਆ। ਹੁਣ ਦੇਖੋ ਕੋਲਾ ਰਹਿ ਚੁੱਕਿਆ ਵਾ ਜੋ ਸੜ ਚੁੱਕਿਆ।
ਬਾਬਾ ਕਬੀਰ ਜੀ ਕਹਿਣ ਲੱਗੇ, ਦੀਸਹਿ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਜਿਨ੍ਹਾਂ ਦੇ ਮਨ ਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਨਾ ਟਿਕ ਸਕਿਆ, ਇਉਂ ਕਹਿ ਲਈਏ ਜਿਨ੍ਹਾਂ ਦੇ ਮਨ ਨੇ ਆਪਣੇ ਮੂਲ ਰੂਪ ਨੂੰ ਨਹੀਂ ਪਛਾਣਿਆ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਕਬੀਰ ਜੀ ਕਹਿੰਦੇ ਉਹ ਸੜੀਆਂ ਹੋਈਆਂ ਲੱਕੜਾਂ ਵਰਗੇ, ਬਾਲਣ ਵਰਗੇ ਹਨ, ਲੱਖ ਸ਼ਿੰਗਾਰ ਕਰ ਲੈਣ, ਕੱਲੇ ਸ਼ਿੰਗਾਰਾਂ ਨਾਲ ਚੰਗੇ ਨਹੀਂ ਹੋ ਸਕਦੇ। ਤੇ ਮੈਂ ਦੂਜੇ ਪਾਸੇ ਬੇਨਤੀ ਕਰਦਿਆਂ ਪਿਆਰਿਓ, ਜਿਹੜੇ ਚੰਗੇ ਹੁੰਦੇ ਹਨ, ਉੱਚੇ ਕਿਰਦਾਰ ਵਾਲੇ ਹੁੰਦੇ ਹਨ, ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਉੱਚੇ ਕਿਰਦਾਰ ਵਾਲੇ ਹੁੰਦੇ ਹਨ, ਉਹਨਾਂ ਕੋਲੇ ਭਾਵੇਂ ਮਹਿੰਗੀਆਂ ਚੀਜ਼ਾਂ ਨਾ ਵੀ ਹੋਣ, ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਅਰਬਾਂ ਖਰਬਾਂ ਦੀਆਂ ਬਣ ਜਾਂਦੀਆਂ, ਕਿਉਂਕਿ ਜ਼ਿੰਦਗੀ ਉੱਚੀ ਹੁੰਦੀ ਹੈ ਜੀ। ਜੀਵਨ ਜੇ ਤੁਹਾਡਾ ਕਿਰਦਾਰ ਉੱਚਾ ਨਾ ਪਿਆਰਿਓ, ਤੁਹਾਡੀ ਜੇਬ 'ਚ ਪਿਆ 2 ਰੁਪਏ ਦਾ ਪੈਨ 20 ਲੱਖਾਂ ਦਾ ਬਣ ਜਾਏਗਾ। ਜੇ ਸਾਡਾ ਕਿਰਦਾਰ ਮਾੜਾ ਵਾ, ਸਾਡਾ ਕਿਰਦਾਰ ਮਾੜਾ, ਤੇ ਸਾਡੇ ਕੋਲ ਆਈ ਲੱਖਾਂ ਦੀ ਚੀਜ਼ ਵੀ ਮਿੱਟੀ ਦੇ ਭਾਅ ਹੋਏਗੀ, ਵੇਖਿਆ ਨਹੀਂ ਜਾਏਗਾ ਸਾਡੇ ਵੱਲ, ਤੱਕਿਆ ਨਹੀਂ ਜਾਏਗਾ ਸਾਡੇ ਵੱਲ। ਗੱਲ ਇੱਥੇ ਪਦਾਰਥ ਨਾਲ ਚੰਗੇ ਹੋਣ ਦੀ ਨਹੀਂ ਕਰ ਰਹੇ ਬਾਬਾ ਜੀ। ਉਹ ਕਹਿੰਦੇ ਪਦਾਰਥ ਹੋਣੇ ਨਾ ਹੋਣੇ ਵੱਖਰੀ ਗੱਲ ਆ, ਕੇਵਲ ਪਦਾਰਥ ਦੇ ਓਟ ਆਸਰੇ ਦੁਨੀਆ ਦੇ ਅੰਦਰ ਐ ਨਾ ਕਹਿੰਦੇ ਫਿਰੋ ਮੈਂ ਚੰਗਾ। ਭਾਗੋ ਹੀ ਕਹਿ ਰਿਹਾ ਸੀ, ਮਲਕ ਭਾਗੋ, ਮੇਰੇ ਕੋਲ ਚੰਗੇ ਪਕਵਾਨ ਨੇ। ਬਾਬਾ ਕਿੱਥੇ ਲਾਲੋ ਦੀਆਂ ਸੁੱਕੀਆਂ ਰੋਟੀਆਂ ਨਾਲ ਟੱਕਰਾਂ ਮਾਰਦਾ ਫਿਰਨਾ, ਮੇਰੇ ਲੰਗਰ ਤੇ ਵੇਖ ਆ ਕੇ, ਪਕਵਾਨ ਤੇ ਵੇਖ। ਬਾਬਾ ਜੀ ਕਹਿਣ ਲੱਗੇ, ਮਸਲਾ ਤੇਰੀ ਰੋਟੀ ਹੈ, ਤੇਰੇ ਪਕਵਾਨਾਂ ਦਾ ਨਹੀਂ। ਗੱਲ ਇਹ ਨਹੀਂ ਕਿ ਅਸੀਂ ਰੁੱਖੀਆਂ ਸੁੱਕੀਆਂ ਖਾਣ ਵਾਲੇ ਹਾਂ, ਸਾਡੇ ਕੋਲ ਵੀ ਚੰਗੀਆਂ ਤੋਂ ਚੰਗੀਆਂ ਨੇ। ਸਾਡੇ ਗੁਰੂ ਨਾਨਕ ਮਹਾਰਾਜ ਹਜ਼ਾਰਾਂ ਏਕੜਾਂ ਦੇ ਮਾਲਕ ਸੀ ਜੀ, ਹਜ਼ਾਰਾਂ। ਅੱਜ ਵੀ ਤੁਸੀਂ ਪਾਕਿਸਤਾਨ 'ਚ ਨਨਕਾਣਾ ਸਾਹਿਬ ਦੀ ਜ਼ਮੀਨ ਵੇਖ ਲਓ, 70-75 ਹਜ਼ਾਰ ਏਕੜ ਤੋਂ ਉੱਪਰ ਜ਼ਮੀਨ ਹੈ। ਉਸ ਵੇਲੇ ਦੀ ਤੇ ਬਹੁਤ ਜ਼ਿਆਦਾ ਸੀ। ਕਿੱਥੇ ਨਨਕਾਣਾ ਸਾਹਿਬ, ਕਿੱਥੇ ਕਰਤਾਰਪੁਰ, ਸਾਰੀ ਭੋਏ ਦੇ ਮਾਲਕ ਸੀ ਗੁਰੂ ਨਾਨਕ। ਬੜੀ ਵੱਡੀ ਸਲਤਨਤ ਸੀ ਗੁਰੂ ਨਾਨਕ ਦੀ। ਆਪਣੇ ਸਮੇਂ ਦਾ ਚੰਗੇ ਤੋਂ ਚੰਗਾ ਭੋਜਨ, ਮਹਿੰਗੇ ਤੋਂ ਮਹਿੰਗਾ ਭੋਜਨ ਛਕ ਸਕਦੇ ਸੀ ਗੁਰੂ ਨਾਨਕ, ਬੈਠ ਕੇ ਛਕ ਸਕਦੇ ਸੀ, ਸੋਨੇ ਦੇ ਭਾਂਡਿਆਂ 'ਚ ਖਾ ਸਕਣ ਦੀ ਹੈਸੀਅਤ ਰੱਖਦੇ ਸੀ ਗੁਰੂ ਨਾਨਕ, ਸੋਨੇ ਦੇ ਭਾਂਡਿਆਂ 'ਚ। ਗੁਰੂ ਗੋਬਿੰਦ ਸਿੰਘ ਦੇ ਤੇ ਤੀਰਾਂ ਤੇ ਸੋਨਾ ਲੱਗਿਆ ਹੁੰਦਾ ਸੀ ਪਿਆਰਿਓ। ਬੜੀ ਵੱਡੀ ਸ਼ਖਸੀਅਤ ਸੀ, ਪਰ ਕਦੇ ਵੀ ਸਤਿਗੁਰ ਨੇ ਇਹਨਾਂ ਚੀਜ਼ਾਂ ਨੂੰ ਨਾਲ ਜੋੜ ਕੇ ਸਾਨੂੰ ਇਹ ਨਹੀਂ ਦੱਸਿਆ ਕਿ ਇਹ ਹੀ ਸਭ ਤੋਂ ਵੱਡੀ ਵਡਿਆਈ ਆ। ਸੋਨੇ ਦਾ ਭੱਥਾ, ਸੋਨੇ ਦਾ ਤੀਰ ਰੱਖਣ ਵਾਲਾ ਸੱਚਾ ਪਾਤਸ਼ਾਹ ਜਦੋਂ ਮਾਛੀਵਾੜੇ ਬੈਠਾ ਨਾ, ਤੇ ਪੈਰਾਂ 'ਚ ਜੋੜਾ ਵੀ ਨਹੀਂ ਸੀ, ਆਪਣੇ ਕੱਪੜੇ ਵੀ ਨਹੀਂ ਸੀ, ਉਹ ਵੀ ਭਾਈ ਸੰਗਤ ਸਿੰਘ ਦੇ ਸੀ ਜੀ, ਤਨ ਤੇ ਪਹਿਨੇ ਹੋਏ, ਸਰੀਰ ਤੇ ਪਹਿਨੇ ਹੋਏ। ਪੁਸ਼ਾਕ ਭਾਈ ਸੰਗਤ ਸਿੰਘ ਦੀ ਸੀ, ਕਲਗੀ ਵੀ ਨਹੀਂ ਸੀ। ਮਾਛੀਵਾੜਾ ਜਿਹਨੂੰ ਕੋਈ ਜਾਣਦਾ ਨਹੀਂ ਸੀ, ਅੱਜ ਉੱਥੇ ਮੱਥੇ ਟੇਕਦੇ ਆ। ਅੱਜ ਉਹ ਥਾਂ ਸਾਡੇ ਲਈ ਕੀਮਤੀ ਹੋ ਗਈ, ਅੱਜ ਉਹ ਜਗ੍ਹਾ ਨੂੰ ਕੋਈ ਖਰੀਦ ਨਹੀਂ ਸਕਦਾ, ਇੰਨੀ ਕੀਮਤੀ ਹੋ ਗਈ। ਕਿਉਂ? ਕਿਉਂਕਿ ਸੱਚੇ ਪਾਤਸ਼ਾਹ ਨੇ ਉੱਥੇ ਚਰਨ ਪਾ ਦਿੱਤੇ। ਗੱਲ ਅੰਦਰ ਦੀ ਅਵਸਥਾ ਦੀ ਹੈ ਪਿਆਰਿਓ। ਇਸ ਲਈ ਕਬੀਰ ਜੀ ਕਹਿਣ ਲੱਗੇ, ਦੁਨੀਆ ਠੀਕ ਹੈ, ਕੰਮ ਕਰੋ, ਕਮਾਈ ਕਰੋ, ਜੋ ਖਰੀਦ ਸਕਦੇ ਹੋ ਖਰੀਦੋ, ਭਾਵੇਂ ਦੁਨੀਆ ਖਰੀਦ ਲਓ, ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਚੰਗੇ ਅਸੀਂ ਸ਼ੋਹਰਤ ਨਾਲ ਨਹੀਂ ਬਣ ਸਕਦੇ, ਚੰਗੇ ਕਰਮਾਂ ਨਾਲ ਬਣਾਂਗੇ। ਇਸ ਲਈ ਕਰਮ ਚੰਗੇ ਕਰੀਏ, ਕਰਮ ਚੰਗੇ ਕਰੀਏ। ਸੋ ਮੈਂ ਫਿਰ ਤੋਂ ਦੁਹਰਾ ਦਿਆਂ, ਮੈਂ ਸਮਾਪਤੀ ਕਰਾਂਗਾ ਉਸ ਤੋਂ ਬਾਅਦ। ਕਬੀਰ ਕੰਚਨ ਕੇ ਕੁੰਡਲ ਬਨੇ ਉੱਪਰ ਲਾਲ ਜੜਾਉ, ਸੋਨੇ ਦੇ ਕੁੰਡਲ ਹੋਣ, ਉੱਪਰ ਹੀਰੇ ਮੋਤੀ ਜੜੇ ਹੋਣ, ਦੀਸਹਿ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਐਡੇ ਕੀਮਤੀ ਗਹਿਣੇ ਜੇ ਉਹਨਾਂ ਲੋਕਾਂ ਨੇ ਪਹਿਨੇ ਹੋਏ ਆ ਜਿਹੜੇ ਕਿਰਦਾਰ ਖੁਣੋਂ ਡਿੱਗੇ ਹੋਏ ਨੇ, ਤਾਂ ਕਬੀਰ ਜੀ ਕਹਿੰਦੇ ਸਾਡੇ ਭਾਅ ਦਾ ਐਸੇ ਲੋਕ ਸੜੀਆਂ ਹੋਈਆਂ ਲੱਕੜਾਂ ਦੇ ਸਮਾਨ ਹਨ। ਸੋ ਪਿਆਰਿਓ, ਚੰਗੇ ਬਣੀਏ ਆਚਾਰ ਦੇ ਪੱਖ ਤੋਂ, ਕਿਰਦਾਰ ਦੇ ਇੰਨੇ ਕੁ ਚੰਗੇ ਬਣ ਜਾਈਏ ਕਿ ਸਾਡੀ ਨਿੱਕੀ ਨਿੱਕੀ ਚੀਜ਼ ਵੀ ਕੀਮਤੀ ਬਣ ਜਾਏ, ਮੁੱਲਵਾਨ ਬਣ ਜਾਏ। ਐਸੇ ਬਣੀਏ ਕਿ ਲੋਕੀ ਸਾਡੇ ਵੱਲ ਵੇਖ ਕੇ ਮੂੰਹ ਪਾਸੇ ਨਾ ਕਰਨ, ਲੋਕੀ ਸਾਡੇ ਵੱਲ ਵੇਖ ਕੇ ਐਂ ਕਹਿਣ, ਭਾਈ ਸਾਹਿਬ 2 ਮਿੰਟ ਖੜੋਗੇ, ਮੈਂ ਕੋਈ ਆਪਣੀ ਸਮੱਸਿਆ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਇਹ ਇੱਦਾਂ ਦਾ ਕਿਰਦਾਰ ਆਪਣਾ ਬਣਾ ਲਈਏ। ਗੁਰਸਿੱਖ ਤੇ ਹੈ ਹੀ ਇੱਦਾਂ ਦਾ ਪਿਆਰਿਓ, ਹੈ ਹੀ ਇੱਦਾਂ ਦਾ। ਇਹੋ ਜਿਹਾ ਜੀਵਨ ਆਪਾਂ ਬਣਾਈਏ। ਸੋ ਇਹਨਾਂ ਦੋ ਸ਼ਲੋਕਾਂ ਦੇ ਵਿੱਚੋਂ ਮਹਾਰਾਜ ਜੀਆਂ ਨੇ ਇਹ ਵੱਡੀ ਅਨਮੋਲ ਸਿੱਖਿਆ ਦਿੱਤੀ। ਮੈਂ ਇਹ ਨਹੀਂ ਕਹਾਂਗਾ ਇਹ ਸਿੱਖਿਆ ਦਿੱਤੀ, ਸਾਨੂੰ ਇਹ ਸਮਝ ਪਈ, ਉਹ ਆਪ ਜੀ ਨਾਲ ਸਾਂਝਾ ਕੀਤਾ। ਗੁਰੂ ਸਾਹਿਬ ਦਾ ਗਿਆਨ ਅਗਮ ਅਗਾਧ ਹੈ, ਉਹਦਾ ਥਾਹ ਨਹੀਂ ਪਾਇਆ ਜਾ ਸਕਦਾ, ਅੰਤ ਨਹੀਂ ਪਾਇਆ ਜਾ ਸਕਦਾ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ, ਭੁੱਲ ਚੁੱਕ ਲਈ ਖਿਮਾ ਬਖਸ਼ਣੀ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।